ਤੁਸੀਂ ਦੇਖ ਰਹੇ ਹੋ Punjab today news channel, page P D X Samana. Channel ਨੂੰ ਕਰਿਓ ਸਬਸਕ੍ਰਾਈਬ, ਪੇਜ ਨੂੰ ਕਰਿਓ ਫੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਸਮਾਣੇ ਰਵਿਦਾਸ ਨਗਰ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸੀ, ਜਿਨ੍ਹਾਂ ਦੀ ਅੱਜ ਸਮਾਪਤੀ ਹੋਈ ਹੈ। ਤੇ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ, ਜਿੱਥੇ ਹਰ ਪ੍ਰੋਗਰਾਮ, ਜਿਵੇਂ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਦੇ ਰਹਿੰਦੇ, ਇੱਥੇ ਦੀ ਹਰ ਵੀਡੀਓ, ਹਰ ਪ੍ਰੋਗਰਾਮ ਸੰਗਤ ਨਾਲ ਸਾਂਝਾ ਆਪਾਂ ਕਰਦੇ ਰਹਿੰਦੇ ਹਾਂ। ਤੇ ਅੱਜ ਫੇਰ ਰਾਜ ਸਿੰਘ ਜੀ ਪ੍ਰਧਾਨ ਨੇ ਇੱਥੇ, ਨਾਲ ਜਿੰਨੀ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਗ੍ਰੰਥੀ ਸਿੰਘ ਜਾਂ ਕਥਾਵਾਚਕ ਇੱਥੇ ਪਹੁੰਚਦੇ ਆ। ਬਹੁਤ ਵਧੀਆ ਇੱਕ ਸ਼ਲਾਘਾਯੋਗ ਕਦਮ ਹੈ ਇਸ ਗੁਰੂ ਘਰ ਲਈ ਤੇ ਇਸ ਨਗਰ ਲਈ, ਇਸ ਸ਼ਹਿਰ ਲਈ, ਜੋ ਹਰ ਉਪਰਾਲਾ ਬਹੁਤ ਵਧੀਆ ਤਰੀਕੇ ਨਾਲ ਕਰਦੇ ਆ ਤੇ ਬੱਚੇ ਪੜ੍ਹਾਈ ਵੀ ਕਰਦੇ ਆ। ਤੇ ਚਾਹੇ ਸੰਡੇ ਦਾ ਦਿਨ ਹੋਵੇ, ਚਾਹੇ ਕੋਈ ਸ਼ਹੀਦੀ ਦਿਹਾੜਾ ਜਾਂ ਗੁਰਪੁਰਬ ਹੋਵੇ, ਇਹ ਜਿਹੜੇ ਬੱਚੇ ਤੁਸੀਂ ਦੇਖ ਰਹੇ ਹੋ ਹਰ ਵਕਤ ਇੱਥੇ ਆ ਕੇ ਕੀਰਤਨ ਵੀ ਕਰਦੇ ਆ। ਸੋ ਇਸ ਤਰ੍ਹਾਂ ਦੀਆਂ ਚੰਗੀਆਂ ਚੀਜ਼ਾਂ ਜਦੋਂ ਮੰਨ ਲਓ ਸਮਾਜ ਦੇ ਵਿੱਚ ਵਿਚਰਦੇ ਆ ਆਪਾਂ, ਚੰਗਾ ਲੱਗਦਾ ਤੇ ਨਾਲ ਨਾਲ ਇੱਕ ਸਿੱਖਿਆ ਮਿਲਦੀ ਆ ਹਰ ਪਿੰਡ ਨੂੰ, ਹਰ ਸ਼ਹਿਰ ਨੂੰ, ਹਰ ਮੁਹੱਲੇ ਨੂੰ, ਜੋ ਇੰਨੇ ਵਧੀਆ ਤਰੀਕੇ ਨਾਲ ਪ੍ਰੋਗਰਾਮ ਹੁੰਦੇ ਰਹਿਣ। ਹੁਣ ਆਪਾਂ ਗੱਲ ਕਰਦੇ ਆ ਪੂਰੇ ਵਰਲਡ ਦੀ, ਜਿੱਥੇ ਜਿੱਥੇ ਆਪਾਂ ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਵੀ ਤੁਸੀਂ ਸੰਗਤ ਦੇ ਵਿੱਚ ਆਉਂਦੇ ਹੋ, ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਫੋਨ ਆ ਉਹ ਸਾਇਲੈਂਟ ਰਹਿਣਾ ਚਾਹੀਦਾ ਤੇ ਬਿਲਕੁਲ ਸਾਰੀਆਂ ਗੱਲਾਂ ਪਿੱਛੇ ਛੱਡ ਕੇ ਜਦੋਂ ਤੁਸੀਂ ਸੰਗਤ ਦੇ ਵਿੱਚ ਆ ਗਏ, ਕੋਈ ਵੀ ਗੱਲਬਾਤ ਨਹੀਂ ਕਰਨੀ ਚਾਹੀਦੀ। ਆ ਕੇ ਸਿੱਧਾ ਸਿੱਧਾ ਇਕਾਗਰਤ ਚਿੱਤ ਹੋ ਕੇ ਬੈਠ ਕੇ ਸਾਨੂੰ ਗੁਰਬਾਣੀ ਸੁਣਨੀ ਚਾਹੀਦੀ ਆ। ਸਾਡੀ ਅਰਦਾਸ ਦੇ ਵਿੱਚ ਕੀ ਮੰਗ ਆ, ਕੀ ਅਸੀਂ ਹੁਕਮਨਾਮਾ ਸਾਹਿਬ ਤੋਂ ਕੀ ਸਿੱਖਿਆ ਲਈ ਆ, ਕੀ ਸਾਨੂੰ ਕੀਰਤਨ ਦੇ ਵਿੱਚ ਸਿੱਖਿਆ ਗਿਆ, ਸਾਰਾ ਕੁਝ ਸਾਨੂੰ ਸੋਚਣਾ ਚਾਹੀਦਾ। ਇਹ ਪੂਰੀ ਦੁਨੀਆ ਲਈ ਗੱਲਬਾਤ ਆ, ਕਿਉਂਕਿ ਬਹੁਤ ਜ਼ਿਆਦਾ ਲੋਕ ਆਉਂਦੇ ਆ, ਜਾਂ ਤਾਂ ਉਹਨਾਂ ਦਾ ਫੋਨ ਬੰਦ ਨਹੀਂ ਹੁੰਦਾ ਜਾਂ ਫਿਰ ਫੋਨ ਦੇਖੀ ਜਾਂਦੇ ਆ। ਸੋ ਇਹਦੇ ਨਾਲ ਨਾਲ ਆਪਾਂ ਅੱਜ ਸਮਾਜ ਦੇ ਵਿੱਚ ਜਿਹੜੀ ਵੀਡੀਓ ਆਪਾਂ ਧਾਰਮਿਕ ਸਮਾਗਮ ਵਿੱਚ ਕਿਤੇ ਵੀ ਜਾਂਦੇ ਆ, ਨਾਲ ਨਾਲ ਆਪਾਂ ਨੂੰ ਇਹ ਚੇਤੇ ਰੱਖਣਾ ਪਊਗਾ ਵੀ ਆਪਾਂ ਦੁਨਿਆਵੀ ਗੱਲਾਂ ਛੱਡੀਏ ਤੇ ਨਾਲ ਨਾਲ ਆਪਾਂ ਆਪਣਾ ਫੋਨ ਆ ਜਿਹੜਾ ਸਾਇਲੈਂਟ ਰੱਖੀਏ। ਕੋਈ ਜ਼ਰੂਰੀ ਵੀ ਫੋਨ ਆ ਸਕਦਾ, ਆਪਾਂ ਉੱਠ ਕੇ ਬਾਹਰ ਜਾ ਸਕਦੇ ਆ, ਕਿਉਂਕਿ ਦੂਸਰਿਆਂ ਦਾ ਧਿਆਨ ਨਾ ਟੁੱਟੇ। ਇਹ ਲਾਜ਼ਮੀ ਗੱਲਾਂ ਨੇ, ਜ਼ਰੂਰੀ ਨੇ। ਜੇ ਤੁਸੀਂ ਦੁਨਿਆਵੀ ਤੌਰ ਤੇ ਵੀ ਕਿਤੇ ਸਰਕਾਰ ਦਰਬਾਰੇ ਜਾਂਦੇ ਹੋ, ਉੱਥੇ ਬਕਾਇਦਾ ਲਿਖਿਆ ਹੁੰਦਾ ਆਪਣਾ ਫੋਨ ਬੰਦ ਰੱਖੋ ਜਾਂ ਸਾਇਲੈਂਟ ਰੱਖੋ। ਤੇ ਫਿਰ ਇਹ ਤਾਂ ਰਾਜਿਆਂ ਦੇ ਰਾਜੇ ਮਹਾਰਾਜੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ, ਤੇ ਜਿਹਦੇ ਅੱਗੇ ਪੂਰੀ ਦੁਨੀਆ ਝੁਕਦੀ ਆ। ਤੇ ਸਾਨੂੰ ਆਪਣੇ ਆਪ ਨੂੰ ਸਮਝ ਆਉਣੀ ਚਾਹੀਦੀ ਆ ਆਪਾਂ ਕਿੱਥੇ ਜਾ ਰਹੇ ਆ, ਕਿੱਥੇ ਬੈਠਣਾ, ਰਹਿਣੀ ਬਹਿਣੀ ਸਹਿਣੀ ਕਹਿਣੀ ਇਹ ਤੁਹਾਡੇ ਵਿੱਚ ਹੋਣੀ ਚਾਹੀਦੀ ਆ। ਸੋ ਨਾਲ ਨਾਲ ਇੱਕ ਹੋਰ ਚੀਜ਼ ਅਸੀਂ ਤੁਹਾਡੇ ਤੇ ਨਾਲ ਨਾਲ ਦੱਸ ਦਈਏ, ਬਾਅਦ ਦੇ ਵਿੱਚ ਅਸੀਂ ਉਹ ਬੱਚਿਆਂ ਨੇ ਜੋ ਇੱਥੇ ਕੀਰਤਨ ਕੀਤਾ, ਬਾਬਾ ਜੀ ਨੇ ਕਥਾ ਕੀਤੀ, ਉਹ ਵੀ ਤੁਹਾਨੂੰ ਸੁਣਾਵਾਂਗੇ। ਜੋ ਰਾਜ ਸਿੰਘ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਬਹੁਤ ਵਧੀਆ ਆਪਣੇ ਸੁਝਾਅ ਰੱਖੇ ਨੇ, ਉਹ ਵੀ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਆਪਾਂ ਜਿਹੜੀ ਗੱਲਬਾਤ ਕਰਦੇ ਆ ਅੱਜ ਉਹ ਵੀ ਆ ਨਾਲ ਨਾਲ, ਜਿਵੇਂ ਤੁਸੀਂ ਕਿਤੇ ਵੀ ਗੁਰੂ ਘਰ ਕੋਈ ਦਾਨ ਦਿੱ- ਦਿੱਤਾ, ਤੇ ਉੱਥੇ ਤੁਸੀਂ ਇਹ ਸੋਚ ਲਿਆ ਕਰੋ, ਜਿਵੇਂ ਕਹਿੰਦੇ ਨੇ ਵੀ ਜੋ ਤੁਸੀਂ ਦਾਨ ਦਿੱਤਾ, ਇੱਕ ਹੱਥ 'ਚ ਦਿੱਤਾ, ਦੂਸਰੇ ਹੱਥ ਨੂੰ ਪਤਾ ਨਾ ਲੱਗੇ। ਇਸ ਕਰਕੇ ਆਪਾਂ ਵੱਡੀਆਂ ਵੱਡੀਆਂ ਅਨਾਉਂਸਮੈਂਟਾਂ ਜਾਂ ਵੱਡੇ ਵੱਡੀਆਂ ਅਰਦਾਸਾਂ ਇਸ ਤਰ੍ਹਾਂ ਦੀਆਂ ਨਾ ਕਰਵਾਇਆ ਕਰੀਏ। ਇਹ ਹਮੇਸ਼ਾ ਸਾਨੂੰ ਚੇਤੇ ਰੱਖਣਾ ਚਾਹੀਦਾ, ਬਿਨ ਬੋਲਿਆ ਸਭ ਕੁਝ ਜਾਣਦਾ, ਜਿਸ ਅੱਗੇ ਕੀਜੈ ਅਰਦਾਸ। ਪਰਮਾਤਮਾ ਵਾਹਿਗੁਰੂ ਸਭ ਕੁਝ ਜਾਣਦਾ ਵੀ ਕਿੱਥੇ ਕਿਹੜੇ ਨੇ ਕਿੰਨੀ ਸੇਵਾ ਕੀਤੀ ਆ, ਕਦੋਂ ਕੀਤੀ ਆ, ਉਹ ਸਭ ਕੁਝ ਜਾਣਦਾ। ਇਸ ਕਰਕੇ ਜਦੋਂ ਕੋਈ ਬਹੁਤ ਜ਼ਿਆਦਾ ਲੋਕ ਪੱਖਾ ਦਾਨ ਕਰ ਦਿੰਦੇ ਆ ਵੀ ਇੱਥੇ ਗਰਮੀ ਦੇ ਵਿੱਚ ਪੱਖਾ ਦਾਨ ਕੀਤਾ, ਏਸੀ ਦਾਨ ਕੀਤਾ, ਜਾਂ ਫਿਰ ਕੋਈ ਪੱਥਰ ਦਾਨ ਕੀਤੇ, ਕੋਈ ਟਾਈਲਾਂ ਦਾਨ ਕੀਤੀਆਂ, ਉਹਨਾਂ ਉੱਤੇ ਵੀ ਆਪਣਾ ਨਾਂ ਲਿਖਾ ਦਿੰਦੇ ਆ, ਕਿਉਂਕਿ ਆਪਣਾ ਨਾਮ ਸਦਾ ਤਾਂ ਨਹੀਂ ਰਹਿਣਾ। ਜਿੰਨੀ ਕੁ ਜ਼ਿੰਦਗੀ ਆ ਭੋਗ ਕੇ ਜਾਣੀ ਆ, ਚੰਗੇ ਕਰਮ ਹੀ ਸਾਡੀ ਇੱਕ ਨਿਸ਼ਾਨੀ ਆ। ਸੋ ਗੁਰੂ ਜਾਂ ਗੁਰੂ ਪੀਰਾਂ ਨੇ ਹਮੇਸ਼ਾ ਇੱਥੇ ਸੰਸਾਰ ਤੇ ਸਦਾ ਵਾਸਤੇ ਰਹਿਣਾ ਤੇ ਉਹਨਾਂ ਦੀ ਨਾਂ ਚੱਲਣ ਦੇ ਪ੍ਰਮਾਤਮਾ ਦਾ ਨਾਂ ਜਿਹੜਾ ਹਮੇਸ਼ਾ ਰਹੇਗਾ। ਜਦੋਂ ਤੁਸੀਂ ਕੋਈ ਵੀ ਚੀਜ਼ ਦਾਨ ਕਰਦੇ ਹੋ, ਇਹਨੂੰ ਗੁਪਤ ਦਾਨ ਦੇ ਵਿੱਚ ਹੀ ਤੁਸੀਂ ਸਮਝਿਆ ਕਰੋ। ਤੇ ਨਾਲ ਨਾਲ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਅਰਦਾਸ ਬੇਨਤੀ ਕਰਾਉਂਦੇ ਹੋ ਕਿਤੇ ਵੀ ਜਾ ਕੇ ਗ੍ਰੰਥੀ ਸਿੰਘ ਸਾਹਿਬਾਨਾਂ ਤੋਂ, ਇਹ ਨਾ ਕਿਹਾ ਕਰੋ ਵੀ ਜਦੋਂ ਉਹ ਅਰਦਾਸ ਕਰਦੇ ਆ ਉਹਦੇ ਹੱਥ ਹੱਥ ਦੇ ਜੋ ਆਪਾਂ ਪੈਸੇ ਰੱਖਦੇ ਆ, ਉਹ ਵੀ ਨਹੀਂ ਰੱਖਣੇ ਚਾਹੀਦੇ। ਜਾਂ ਤੁਸੀਂ ਪਹਿਲਾਂ ਦੇ ਦਿਓ ਜਾਂ ਤੁਸੀਂ ਬਾਅਦ ਦੇ ਵਿੱਚ, ਜਿਹੜੀ ਅਰਦਾਸ ਆ ਉਹਦੇ ਵਿੱਚ ਵੀ ਵਿਘਨ ਪੈਂਦਾ। ਇਸ ਕਰਕੇ ਸਾਰੀਆਂ ਗੱਲਾਂ ਬਹੁਤ ਜ਼ਿਆਦਾ ਸਮਝਣ ਵਾਲੀਆਂ ਨੇ, ਕਿਉਂਕਿ ਜਿਹੜੀ ਤੁਹਾਡੀ ਅਰਦਾਸ ਆ ਜਾਂ ਤੁਹਾਡੇ ਮਨ ਵਿੱਚ ਜੋ ਵੀ ਚੱਲ ਰਿਹਾ, ਉਹ ਪਰਮਾਤਮਾ ਜਾਣੀ ਜਾਣ ਆਪ ਹੀ ਹੁੰਦਾ। ਤੇ ਆਪਾਂ ਨਾਲ ਨਾਲ ਹੁਣ ਤੁਹਾਨੂੰ ਸੁਣਾਉਂਦੇ ਆ ਜੋ ਇੱਥੇ ਬਾਬਾ ਜੀ ਨੇ ਕਥਾ ਕੀਤੀ ਆ।
ਨੂੰ ਲਾਲਚ ਦਿੰਦਾ ਪਿਆ ਨਾ, ਇਹ ਮਾਇਆ, ਇਹ ਰਾਜ ਪ੍ਰਬੰਧ, ਇਹ ਤੇ ਮੇਰੇ ਕੋਲ ਬੜਾ ਕੁਝ ਪਹਿਲਾਂ ਹੀ ਹੈ, ਮੈਂ ਇਹਨਾਂ ਦਾ ਰਸ ਮਾਣ ਲਿਆ। ਪਰ ਜਿਹੜੀ ਤੂੰ ਮੈਨੂੰ ਆਰੇ ਦੀ ਗੱਲ ਆਖਦੇ ਨਾ ਵੀ ਇੱਕ ਵਾਰੀ ਮੈਨੂੰ ਰਸਤੇ ਚ ਖਾ ਨਾ, ਪਹਿਲਾਂ ਮੈਂ ਵੇਖਾਂ ਤੇ ਸਹੀ ਵੀ ਜਿਹੜੇ ਆਰੇ ਦਾ ਤੂੰ ਡਰ ਦੇ ਰਿਹਾ ਹੈ, ਇਹਨਾਂ ਮਾਇਆ ਦੇ ਰਸਾਂ ਨੂੰ ਮੈਂ ਚੱਖਿਆ ਹੋਇਆ ਹੈ, ਪਰ ਉਹ ਆਰੇ ਦਾ ਰਸ ਮੈਂ ਕਦੇ ਚੱਖਿਆ ਨਹੀਂ। ਪਹਿਲਾਂ ਇੱਕ ਵਾਰੀ ਚਖਾ ਤੇ ਸਹੀ, ਰਸ ਵੇਖਾਂ ਤੇ ਸਹੀ ਵੀ ਆਰੇ ਦਾ ਰਸ ਕਿਹੋ ਜਿਹਾ ਹੈ। ਕਹਿੰਦੇ ਮਤੀ ਦਾਸ ਜੀ ਦੇ ਜਿਹੜੇ ਕੇਸ ਸੀ ਨਾ, ਖੋਲ ਦਿੱਤੇ ਗਏ। ਕੇਸ ਖੋਲ ਕੇ ਵਾਲਾਂ ਦਾ ਚੀਰ ਕੱਢਿਆ ਗਿਆ ਤੇ ਮਤੀ ਦਾਸ ਨੂੰ ਜਕੜਿਆ ਗਿਆ, ਲੱਕੜਾਂ ਦੇ ਨਾਲ ਜਕੜ ਦਿੱਤਾ ਗਿਆ। ਕਾਜੀ ਨੇ ਜਲਾਦ ਨੂੰ ਹੁਕਮ ਕਰ ਦਿੱਤਾ ਕਿ ਥੋੜਾ ਜਿਹਾ ਆਰਾ ਮਤੀ ਦਾਸ ਦੇ ਪਹਿਲਾਂ ਸੀਸ ਦੇ ਉੱਤੇ ਚਲਾਓ, ਫਿਰ ਇਹਨੂੰ ਮੈਂ ਪੁੱਛਾਂਗਾ ਵੀ ਕਿਹਦਾ ਸਵਾਦ ਆਇਆ ਤੈਨੂੰ, ਮਾਇਆ ਦਾ ਆਇਆ ਸਵਾਦ ਕਿ ਆਰੇ ਦਾ ਆਇਆ। ਇਤਿਹਾਸ ਆਖਦਾ ਕਹਿਣ ਲੱਗੇ ਮਤੀ ਦਾਸ ਜੀ ਦੇ ਸੀਸ ਦੇ ਉੱਤੇ ਜਦੋਂ ਕਾਜੀ ਨੇ ਇਸ਼ਾਰਾ ਕੀਤਾ, ਜਲਾਦ ਨੇ ਆਰਾ ਚਲਾਇਆ ਨਾ, ਤੇ ਸਾਧ ਸੰਗਤ ਜੀ ਆਰਾ ਜਦੋਂ ਮਤੀ ਦਾਸ ਜੀ ਦੇ ਥੋੜਾ ਜਿਹਾ ਸੀਸ ਦੇ ਵਿੱਚ ਧਸਿਆ, ਕਹਿਣਾ ਬੜਾ ਸੁੱਖ ਹੈ, ਮਤੀ ਦਾਸ ਜੀ ਨੂੰ ਆ ਕਾਜੀ ਪੁੱਛਦਾ ਹੈ, ਕਹਿੰਦਾ ਕਾਜੀ ਕਹਿੰਦਾ ਹੈ, ਕਾਜੀ ਆ ਕਾਜੀ ਆਖਰ ਦਸ ਮਤੀ ਦਾਸਾ, ਜਦੋਂ ਆਰਾ ਚੱਲੇ ਨਾ ਸੀਸ ਦੇ ਉੱਤੇ ਤੇ ਇੱਕੋ ਦਮ ਖੂਨ ਦਾ ਫੁਹਾਰਾ ਅੰਦਰੋਂ ਵਹਿ ਉੱਠਿਆ। ਮਤੀ ਦਾਸ ਦਾ ਸਾਰਾ ਚਿਹਰਾ, ਸਾਰਾ ਦਾੜਾ ਜਿਹੜਾ ਹੈ ਸਾਧ ਸੰਗਤ ਜੀ, ਸਾਰਾ ਖੂਨ ਦੇ ਨਾਲ ਲੱਥ-ਪੱਥ ਹੋ ਗਿਆ, ਲਾਲ ਰੰਗ ਹੋ ਗਿਆ। ਕਾਜੀ ਨੇ ਇਸ਼ਾਰਾ ਕੀਤਾ ਜਲਾਦ ਨੂੰ ਕਿ ਆਰਾ ਰੋਕ ਦੇ। ਮਤੀ ਦਾਸ ਜੀ ਕੋਲ ਆਏ ਤੇ ਆਖਦੇ, ਮਤੀ ਦਾਸਾ ਦੱਸ ਫਿਰ, ਹੁਣ ਮਾਇਆ ਦਾ ਰਸ ਤੈਨੇ ਚੱਖਿਆ, ਉਹਦਾ ਸਵਾਦ ਵਧੀਆ ਹੈ ਕਿ ਆਰੇ ਦਾ ਸਵਾਦ ਵਧੀਆ ਹੈ, ਦੱਸ ਹੁਣ। ਤੇ ਮਤੀ ਦਾਸ ਜੀ ਮੁਸਕਰਾਏ, ਕਹਿਣ ਲੱਗੇ, ਕਾਜੀਆ ਕਿ ਮਾਇਆ ਦੇ ਰਸ ਤੇ ਬਥੇਰੇ ਚੱਖੇ ਸੀ, ਪਰ ਜਿਹੜਾ ਰਸ ਅੱਜ ਹੁਣ ਆਇਆ ਹੈ ਨਾ, ਇਹ ਰਸ ਕਦੇ ਜ਼ਿੰਦਗੀ 'ਚ ਪਹਿਲਾਂ ਨਹੀਂ ਆਇਆ। ਆਰਾ ਪਿਆਰਾ ਲਗਤ ਹੈ, ਕਾਰਾ ਦਿਓ ਬਣਾਏ, ਸਿਰ ਜਾਂਦਾ ਤੇ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ।
ਹੁਣ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਅੱਗੇ ਜੋ ਬੱਚਿਆਂ ਨੇ ਇੱਥੇ ਕੀਰਤਨ ਕੀਤਾ, ਉਹ ਵੀ ਆਪਾਂ ਸੁਣਦੇ ਹਾਂ।
ਤਨ ਕਰਨੀ ਸੰਪਤ ਸਗਰੀ, ਤਨ ਕਰਨੀ ਸੰਪਤ ਸਗਰੀ, ਜੋ ਮਨ ਹੋਪ ਨਾਈ, ਜੋ ਮਨ ਹੋਪ ਨਾਈ, ਹਰ ਬਿਨ ਤੇਰੋ ਕੋ ਨਾ ਸਹਾਈ। ਤਨ ਛੂਟੈ ਕਛ ਸੰਗ ਨ ਚਾਲੇ, ਤਨ ਛੂਟੈ ਕਛ ਸੰਗ ਨ ਚਾਲੇ, ਕਹਾਂ ਕਾ ਲਪਟਾਈ, ਕਹਾਂ ਕਾ ਲਪਟਾਈ, ਹਰ ਬਿਨ ਤੇਰੋ ਕੋ ਨਾ ਸਹਾਈ, ਹਰ ਨਾ ਸਹਾਈ। ਦੀਨ ਦਿਆਲ ਜੋ ਰੁਚਨਾ ਬੜਾਈ, ਤਾਂ ਸਿਉ ਰੁਚਨਾ ਬੜਾਈ, ਹਰ ਬਿਨ ਤੇਰੋ ਕੋ ਨਾ ਸਹਾਈ, ਹਰ ਬਿਨ ਤੇਰੋ ਕੋ ਨਾ ਸਹਾਈ।
ਨਾਨਕ ਕਹਿਤ ਜਗਤ ਸਭ ਮਿਥਿਆ, ਨਾਨਕ ਕਹਿਤ ਜਗਤ ਸਭ ਮਿਥਿਆ, ਜਿਉ ਸੁਖ ਨਰ ਨਾਰੀ, ਜਿਉ ਸੁਖ ਨਰ।
ਤੁਸੀਂ ਬਾਬਾ ਜੀ ਦੇ ਵੱਲੋਂ ਕਥਾ ਸੁਣੀ ਤੇ ਨਾਲ ਨਾਲ ਜੋ ਬੱਚੇ ਇੱਥੇ ਪਹੁੰਚੇ ਉਹਨਾਂ ਕੋਲੋਂ ਕੀਰਤਨ ਸੁਣਿਆ। ਤੇ ਹੁਣ ਅਸੀਂ ਤੁਹਾਨੂੰ ਉਹ ਤਸਵੀਰਾਂ ਸਾਂਝੀਆਂ ਕਰਾਉਂਦੇ ਹਾਂ ਜਿੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਰਾਜ ਸਿੰਘ ਜੀ ਵੱਲੋਂ ਹੋ ਰਿਹਾ ਤੇ ਅੱਜ ਇੱਥੇ ਜਿੰਨੇ ਵੀ ਬੱਚੇ ਪਹੁੰਚੇ, ਜਿਹੜੇ ਸੇਵਾ ਕਰਦੇ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂ ਯੋਗਦਾਨ ਪਾਉਂਦੇ ਆ ਉਹਨਾਂ ਨੂੰ ਵੀ ਇੱਥੇ ਸਿਰਪਾਓ ਪਾ ਕੇ ਸਨਮਾਨਿਤ ਕੀਤਾ। ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਤੇ ਉਹ ਨਾਲ ਨਾਲ ਤੁਸੀਂ ਦੇਖ ਰਹੇ ਹੋ ਵੀ ਸੰਗਤਾਂ ਲਈ ਅੱਜ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ। ਜਿਹੜੇ ਤੁਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹੋ, ਇਹਦੇ ਵਿੱਚ ਕੀ ਆ ਵੀ ਹਰ ਸਮੇਂ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬਹੁਤ ਵੱਡਾ ਦਿਲ ਸਮਝ ਲਓ, ਸਹਿਯੋਗ ਸਮਝ ਲਓ, ਇੱਕ ਸਿੱਖਿਆ ਸਮਝ ਲਓ, ਜਿਹਦੇ ਨਾਲ ਹਰ ਪੱਖੋਂ ਸੰਗਤ ਦਾ ਇੱਥੇ ਜਿੰਨੇ ਵੀ ਸੰਗਤ ਇੱਥੇ ਪਹੁੰਚਦੇ ਸਭ ਦਾ ਬਹੁਤ ਵੱਡੇ ਪੱਧਰ ਤੇ ਖਿਆਲ ਰੱਖਿਆ ਜਾਂਦਾ। ਤੇ ਮੈਂ ਨਾਲ ਨਾਲ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿੱਥੇ ਜਿੱਥੇ ਸਮਾਜ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਤੁਸੀਂ ਵੀ ਆਪਣੇ ਤੌਰ ਤੇ ਬਹੁਤ ਗੁਰਦੁਆਰਾ ਸਾਹਿਬ ਇਸ ਤਰ੍ਹਾਂ ਜਿੱਥੇ ਇਤਿਹਾਸ ਰਾਹੀਂ ਤੇ ਸ਼ਹੀਦ ਸਿੰਘ ਜਾਂ ਉਹਨਾਂ ਦਾ ਜਨਮ ਦਿਹਾੜਾ ਜਾਂ ਗੁਰਪੁਰਬ ਜਾਂ ਹੋਰ ਦਿਨ ਜਿਹੜੇ ਮਨਾਏ ਜਾਂਦੇ ਨੇ, ਉਹ ਵਧਾਈ ਦੇ ਪਾਤਰ ਨੇ। ਉੱਥੇ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ, ਉੱਥੇ ਦੇ ਗ੍ਰੰਥੀ ਸਿੰਘ ਸਾਹਿਬਾਨ ਜਿੱਥੇ ਉਪਰਾਲੇ ਹੁੰਦੇ ਆ। ਪਰ ਬਹੁਤ ਜ਼ਿਆਦਾ ਕਮੇਟੀਆਂ ਇਸ ਤਰ੍ਹਾਂ ਦੀਆਂ ਨੇ ਜਿੱਥੇ ਗੁਰਦੁਆਰੇ ਵੱਡੇ ਵੱਡੇ ਬਣਾ ਦਿੱਤੇ ਨੇ, ਉੱਥੇ ਸਿੱਖੀ ਦਾ ਪ੍ਰਚਾਰ ਹੀ ਨਹੀਂ ਹੁੰਦਾ, ਉੱਥੇ ਕਥਾ ਕੀਰਤਨ ਨਹੀਂ ਹੁੰਦਾ, ਬਸ ਦੋ ਟਾਈਮ ਨਿਤਨੇਮ ਹੋ ਜਾਂਦਾ, ਬਸ ਉਹ ਤੋਂ ਬਾਅਦ ਫਿਰ ਸੁੰਨ ਸਰਾਏ, ਕਿਉਂਕਿ ਉੱਥੇ ਦੇ ਨਗਰਾਂ ਨੂੰ, ਉੱਥੇ ਦੇ ਸ਼ਹਿਰਾਂ ਨੂੰ ਕੋਈ ਲਾਭ ਨਹੀਂ ਹੈਗਾ ਵੀ ਇੱਥੇ ਕੀ ਹੋ ਰਿਹਾ। ਉਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਇਸ ਤਰ੍ਹਾਂ ਦੀਆਂ ਨੇ, ਜਦ ਕਿ ਜੋ ਗੁਰੂ ਨਾਨਕ ਪਾਤਸ਼ਾਹ ਨੇ ਹੋਕਾ ਦਿੱਤਾ ਸੀ ਵੀ ਇਹ ਹਰ ਵਕਤ ਜਿਹੜਾ ਪ੍ਰਚਾਰ ਹੋਣਾ ਚਾਹੀਦਾ, ਚੰਗੇ ਪਾਸੇ ਲੋਕ ਜੁੜਨ, ਚਾਹੇ ਉਹ ਨਸ਼ੇ ਤੋਂ ਲੋਕ ਰਹਿਤ ਹੋ ਜਾਂਦੇ ਆ ਜਾਂ ਮਾੜੇ ਕੰਮ ਤੋਂ ਜਿਹੜਾ ਕੁਸੰਦ ਲੋਕ ਬਚ ਜਾਂਦੇ ਆ। ਸੋ ਜੇ ਗੁਰਦੁਆਰਾ ਪ੍ਰਬੰਧਕ ਕਮੇਟੀ ਗ੍ਰੰਥੀ ਸਿੰਘ ਸਾਹਿਬਾਨ ਇਹ ਚੀਜ਼ ਨੂੰ ਲੈ ਕੇ ਚੱਲਣਗੇ ਤੇ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਹੋ ਸਕਦਾ। ਐਟੋਮੈਟਿਕ ਹੀ ਦੁਨੀਆ ਦੇ ਵਿੱਚ ਜਿਹੜੀ ਨਸ਼ੇ ਦੀ ਆ ਉਹ ਦਲਦਲ ਘਟ ਸਕਦੀ ਆ। ਤੇ ਨਾਲ ਨਾਲ ਮੈਂ ਇੱਥੇ ਤਾਂ ਕਰਕੇ ਗੱਲਬਾਤ ਕਰ ਰਿਹਾ, ਬਹੁਤ ਜ਼ਿਆਦਾ ਲੋਕਾਂ ਦੇ ਜਿਹੜੇ ਫੋਨ ਆਉਂਦੇ ਆ ਜਾਂ ਪਤਾ ਲੱਗਦਾ, ਉਹ ਇਸ ਤਰ੍ਹਾਂ ਦਾ ਹੁੰਦਾ, ਮੰਨ ਲਓ ਉਹਨਾਂ ਦੇ ਪਿੰਡਾਂ ਵਿੱਚ ਗੁਰਦੁਆਰੇ ਜ਼ਰੂਰ ਨੇ, ਵੱਡੇ ਵੱਡੇ ਗੁਰਦੁਆਰੇ ਨੇ, ਪਰ ਉੱਥੇ ਦੀ ਕਮੇਟੀ ਜਾਂ ਗ੍ਰੰਥੀ ਸਿੰਘ ਪ੍ਰਚਾਰ ਕਰਨਾ ਵੀ ਚਾਹੁੰਦਾ ਤੇ ਉੱਥੇ ਦੀਆਂ ਕਮੇਟੀਆਂ ਨਹੀਂ ਕਰਨ ਦਿੰਦੀਆਂ। ਉੱਥੇ ਕਹਿ ਦਿੰਦੇ ਵੀ ਖਰਚਾ ਪੈਂਦਾ ਜਾਂ ਅਸੀਂ ਕੀ ਕਰੀਏ ਕੀ ਨਾ ਕਰੀਏ। ਇਸ ਕਰਕੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਬਹੁਤ ਜ਼ਿਆਦਾ ਲੋਕ ਜਿਹੜੀਆਂ ਕਮੇਟੀਆਂ ਨੇ ਜਾਂ ਪਿੰਡ ਵਾਲੇ ਨੇ ਸਹਿਯੋਗ ਵੀ ਕਰਦੇ ਆ, ਹਰ ਦਿਨ ਤਿਉਹਾਰ ਗੁਰਪੁਰਬ ਵਧੀਆ ਤਰੀਕੇ ਨਾਲ ਮਨਾਉਂਦੇ ਆ। ਤੇ ਬਹੁਤ ਜਿਹੜੇ ਨਹੀਂ ਮਨਾਉਂਦੇ ਉਹਨਾਂ ਨੂੰ ਨਾਲ ਨਾਲ ਬੇਨਤੀ ਆ ਵੀ ਤੁਸੀਂ ਇਹ ਚੀਜ਼ਾਂ ਨੂੰ ਪਹਿਲ ਦਿਓ। ਜੇ ਤੁਸੀਂ ਇੱਕ ਦੁਨਿਆਵੀ ਤੌਰ ਤੇ ਸਕੂਲ ਹੁੰਦਾ, ਜੇ ਉੱਥੇ ਪੜ੍ਹਾਈ ਨਹੀਂ ਹੋਊਗੀ, ਉੱਥੇ ਬੱਚੇ ਕਿਵੇਂ ਅੱਗੇ ਜਾ ਕੇ ਤਰੱਕੀ ਕਰਨਗੇ? ਜਿਹੜਾ ਗੁਰੂ ਘਰ ਆ ਉਹ ਵੀ ਸਾਡਾ ਇੱਕ ਸਿੱਖਿਆ ਦਾ ਕੇਂਦਰ ਆ ਜੋ ਗੁਰੂ ਨਾਨਕ ਪਾਤਸ਼ਾਹ ਨੇ ਚਲਾਇਆ, ਤੇ ਇਹਨੂੰ ਸਾਡੇ ਗੁਰੂਆਂ ਦੀ ਭਗਤਾਂ ਦੀ ਗੁਰਬਾਣੀ ਆ ਜਿਹੜੀ ਉਹ ਸਾਨੂੰ ਚੰਗੀ ਸੇਧ ਦਿੰਦੀ ਆ ਤੇ ਸਮਾਜ ਦਾ ਭਲਾ ਕਰਦੀ ਆ, ਤੇ ਇਸ ਕਰਕੇ ਸਾਡਾ ਜਿਹੜਾ ਮਨੋਬਲ ਆ ਉਹਨੂੰ ਮਜ਼ਬੂਤ ਕਰਦੀ ਆ। ਤੇ ਨਾਲ ਨਾਲ ਇਹ ਸਾਰਿਆਂ ਨੂੰ ਬੇਨਤੀ ਆ, ਜਿਹੜੀਆਂ ਕਮੇਟੀਆਂ ਪ੍ਰਚਾਰ ਨਹੀਂ ਕਰਦੀਆਂ ਜਾਂ ਨਹੀਂ ਕਰਨ ਦਿੰਦੀਆਂ, ਉਹਨਾਂ ਨੂੰ ਬੇਨਤੀ ਆ ਜਾਂ ਤਾਂ ਗੁਰੂ ਘਰਾਂ ਦੇ ਵਿੱਚ ਤੁਸੀਂ ਛੁੱਟੀ ਕਰ ਲਓ ਤੇ ਉਹ ਬੰਦਿਆਂ ਨੂੰ ਅੱਗੇ ਲੈ ਕੇ ਆਓ ਜਿਹੜੇ ਸਿੱਖੀ ਦਾ ਪ੍ਰਚਾਰ ਕਰਨਾ ਚਾਹੁੰਦੇ ਨੇ, ਸਮਾਜ ਦਾ ਭਲਾ ਕਰਨਾ ਚਾਹੁੰਦੇ ਨੇ, ਗ੍ਰੰਥੀ ਸਿੰਘਾਂ ਦਾ ਸਾਥ ਦੇਣਾ ਚਾਹੁੰਦੇ ਨੇ। ਇਸ ਕਰਕੇ ਇਹ ਚੀਜ਼ਾਂ ਜ਼ਰੂਰ ਤੁਸੀਂ ਮੰਨ ਕੇ ਚੱਲੋ। ਜਿਸ ਤਰ੍ਹਾਂ ਸਮਾਣੇ ਦੇ ਵਿੱਚ ਇਹ ਗੁਰਦੁਆਰਾ ਗੁਰੂ ਰਵਿਦਾਸ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਆ ਗੁਰੂ ਰਵਿਦਾਸ ਜੀ ਦਾ, ਇੱਥੇ ਹਰ ਪ੍ਰੋਗਰਾਮ ਹਰ ਦਿਨ ਤਿਉਹਾਰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਮਨਾਇਆ ਜਾਂਦਾ। ਇੱਥੇ ਬਹੁਤ ਵੱਡੀ ਸਿੱਖਿਆ ਮਿਲਦੀ ਆ ਤੇ ਇੱਥੋਂ ਲੋਕਾਂ ਨੂੰ ਸਿੱਖਿਆ ਲੈਣੀ ਚਾਹੀਦੀ ਆ ਵੀ ਜਿਵੇਂ ਹਰ ਪ੍ਰੋਗਰਾਮ ਇੱਥੇ ਚੌਵੀ ਘੰਟੇ ਜਿਹੜਾ ਕਥਾ ਕੀਰਤਨ ਤੇ ਚੰਗੀ ਸਿੱਖਿਆ ਇੱਥੇ ਮਿਲਦੀ ਆ, ਉਹ ਸਾਰਿਆਂ ਨੂੰ ਲੈਣੀ ਚਾਹੀਦੀ ਆ। ਤੇ ਜਦੋਂ ਵੀ ਤੁਸੀਂ, ਮੈਂ ਅੱਜ ਇਹ ਗੱਲਾਂ ਤਾਂ ਕਰਕੇ ਸਾਂਝੀਆਂ ਤੁਹਾਡੇ ਨਾਲ ਕਰ ਰਿਹਾ, ਜ਼ਰੂਰੀ ਨੇ। ਬਹੁਤ ਜ਼ਿਆਦਾ ਲੋਕ ਗੁਰਦੁਆਰਾ ਸਾਹਿਬ ਜਾਂਦੇ ਆ, ਫਟੇ ਪੁਰਾਣਿਆਂ ਦਾ ਨਮਸਕਾਰ ਕਰਦੇ ਆ, ਨੋਟਾਂ ਦਾ ਮੱਥਾ ਟੇਕ ਦਿੰਦੇ ਆ, ਦਸ ਦਾ ਵੀਹ ਦਾ, ਪਰ ਇਹ ਵੀ ਤੁਸੀਂ ਨਾ ਕਰੋ। ਅੱਜ ਇਹ ਗੱਲਾਂ ਤਾਂ ਕਰਕੇ ਜਾਰੀ ਰੱਖੀਆਂ ਵਿੱਚ ਕਿਉਂਕਿ ਇਹ ਜ਼ਰੂਰੀ ਨੇ, ਵਾਰ-ਵਾਰ ਇਹ ਗੱਲਾਂ ਨਹੀਂ ਹੁੰਦੀਆਂ। ਗ੍ਰੰਥੀ ਸਿੰਘ ਸਾਹਿਬਾਨਾਂ ਕੋਲੇ ਕਿਤੇ ਕੋਈ ਵੀ ਕਥਾ ਕੀਰਤਨ ਕਰਦਾ, ਰਾਗੀ ਢਾਡੀ ਕਥਾਵਾਚਕ, ਉੱਥੇ ਵੀ ਫਟੇ ਪੁਰਾਣੇ ਨੋਟ ਬਹੁਤ ਜ਼ਿਆਦਾ ਲੋਕ ਰੱਖ ਦਿੰਦੇ ਆ। ਜੇ ਤੁਹਾਡੇ ਕੋਲੇ ਨਹੀਂ ਮਾਇਆ ਹੈਗੀ, ਬੇਸ਼ੱਕ ਤੁਸੀਂ ਨਮਸਕਾਰ ਨਾ ਕਰੋ, ਪਰ ਇਸ ਤਰ੍ਹਾਂ ਦਾ ਗਲਤ ਕੰਮ ਵੀ ਨਾ ਕਰੋ। ਤੇ ਜਾਂ ਫਿਰ ਉੱਥੇ ਸੌ ਰੁਪਈਆ ਰੱਖ ਕੇ ਨਵੇਂ ਨਵੇਂ ਨੋਟ ਲੈ ਕੇ ਨੱਬੇ ਰੁਪਏ ਪਰਾਂ ਹੋ ਜਾਂਦੇ ਤੇ ਦਸ ਰੁਪਏ ਉੱਥੇ ਉਹ ਜਿਹੜਾ ਫਟਿਆ ਹੋਇਆ ਸੌ ਦਾ ਨੋਟ ਵੀ ਰੱਖ ਦਿੰਦੇ ਆ। ਇਹ ਬਹੁਤ ਜ਼ਿਆਦਾ ਜ਼ਰੂਰੀ ਗੱਲਾਂ ਨੇ, ਇਹਨੂੰ ਧਿਆਨ ਵਿੱਚ ਰੱਖਿਓ।
ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਂਵਾਕ ਅਨੁਸਾਰ ਜਾਗਦੀ ਜੋਤ ਪ੍ਰਤੱਖ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਛਲੇ ਦਿਨਾਂ ਤੋਂ ਚੱਲ ਰਹੇ ਜਾਪ ਅਤੀ ਸਤਿਕਾਰਯੋਗ ਭਾਈ ਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਵਾਈ ਹੈ, ਉੱਥੇ ਸਰਬੱਤ ਦੇ ਭਲੇ ਦੀ ਅਰਦਾਸ ਵਿੱਚ ਜਿੱਥੇ ਸਮੁੱਚਾ ਪਰਿਵਾਰ ਤੇ ਇਹਨਾਂ ਦੇ ਸੰਬੰਧੀ ਸ਼ਾਮਲ ਹੋਏ ਨੇ, ਵਧਾਈ ਦੇ ਪਾਤਰ ਨੇ, ਕਿਉਂਕਿ ਦੇਂਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਜਦੋਂ ਸ਼ੁਕਰਾਨਾ ਕਰਦੇ ਆ, ਉਹ ਵਿਰਲੇ ਸੱਜਣ ਨੇ, ਨਹੀਂ ਤਾਂ ਮੈਂ ਮੈਂ ਦਾ ਜਿਹੜਾ ਹੈ ਉਹ ਰੌਲਾ ਹੈ ਔਰ ਮੈਂ ਹੀ ਪ੍ਰਧਾਨ ਹੈ। ਬੁੱਲੇ ਸ਼ਾਹ ਦਾ ਉਹਨਾਂ ਦਾ ਲਿਖਤ ਹੈ, ਉਹਨਾਂ ਦੇ ਵਚਨ ਨੇ ਕਿ ਬੁੱਲੇ ਸ਼ਾਹ ਦੇ ਸਭ ਮੁਸਾਫਰ, ਸਭ ਨੂੰ ਤੁਰਨਾ ਪੈਣਾ, ਆਪੋ ਆਪਣੀ ਬਾਟ ਮੁਕਾ ਕੇ ਸਭ ਨੂੰ ਮੁੜਨਾ ਪੈਣਾ। ਬੁੱਲੇ ਸ਼ਾਹ ਰੰਗ ਫਿੱਕੇ ਪੈ ਗਏ ਤੇਰੇ ਬਾਝੋਂ ਸਾਰੇ, ਤੂੰ ਤੂੰ ਕਰਕੇ ਜਿੱਤ ਗਏ ਸੀ, ਮੈਂ ਮੈਂ ਕਰਕੇ ਹਾਰੇ। ਜਦੋਂ ਇਨਸਾਨ ਹਾਰਦਾ ਹੈ ਨਾ, ਮੈਂ ਦਾ ਹੰਕਾਰੀ ਔਰ ਆਪਣੇ ਦਿੱਤੀਆਂ ਹੋਈਆਂ ਦਾਤਾਂ ਦਾ ਹੰਕਾਰ ਕਰਦਾ ਹੈ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਦੇ ਹੱਥ 'ਚ ਚਾਬੀ ਦੇ ਹੁੰਦੀ ਹੈ ਕਿ ਉਸਨੇ ਇਨਸਾਨ ਨੂੰ ਕਿਵੇਂ ਚਲਾਉਣਾ ਹੈ। ਸੋ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਵਾਸਤੇ ਔਰ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਲੋਰੀਆਂ ਲੈਣ ਦੇ ਵਾਸਤੇ ਔਰ ਉਹਨਾਂ ਤੋਂ ਆਪਣੀਆਂ ਮਨੋਕਾਮਨਾ ਜਿਹੜੀਆਂ ਉਹਨਾਂ ਦੇ ਅੱਗੇ ਰੱਖਣ ਦੇ ਵਾਸਤੇ, ਆਪਣੇ ਮਨ ਦੇ ਬਲਬਲੇ ਸਾਂਝੇ ਕਰਨ ਦੇ ਵਾਸਤੇ ਆਪਾਂ ਸਾਹਿਬ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਬਾਰ ਵਿੱਚ ਆਉਂਦੇ ਹਾਂ। ਔਰ ਜਿਸ ਤਰ੍ਹਾਂ ਕਿ ਆਪ ਸਾਰੇ ਸ਼ਰਧਾਲੂ ਹਰ ਸਮਾਗਮ ਵਿੱਚ, ਹਰ ਪ੍ਰੋਗਰਾਮ ਵਿੱਚ ਔਰ ਰੋਜ਼ਾਨਾ, ਉਹ ਪਰਿਵਾਰ ਧੰਨਤਾ ਦੇ ਯੋਗ ਨੇ ਜਿਹੜੇ ਘੰਟਿਆਂ ਬੱਧੀ ਹਾਜ਼ਰੀ ਭਰਦੇ ਨੇ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਸੁਣ ਕੇ ਇਹ ਸ਼ਬਦ ਗੁਰੂ ਦਾ ਲੰਗਰ ਹੈ ਜਿਹੜਾ ਜਨ ਤਨ ਤੱਕ ਪਹੁੰਚਾਉਣ ਦਾ ਯਤਨ ਕਰਦੇ ਨੇ। ਵਡਭਾਗੇ ਉਹ ਪਰਿਵਾਰ ਨੇ ਔਰ ਉਹ ਪਰਿਵਾਰ ਵਡਭਾਗੇ ਨੇ, ਆਪਾਂ ਅਕਾਲ ਪੁਰਖ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਹੈ ਉਹਨਾਂ ਦੇ ਉੱਤੇ, ਜਿਹੜੇ ਆਪਣੇ ਬੱਚਿਆਂ ਨੂੰ ਇਸ ਸਟੇਜ ਦਾ ਸ਼ਿੰਗਾਰ ਬਣਾਉਂਦੇ ਨੇ। ਭਾਵੇਂ ਗ੍ਰੰਥੀ ਨੇ, ਰਾਗੀ ਨੇ, ਪ੍ਰਚਾਰਕ ਨੇ, ਅਖੰਡ ਪਾਠੀ ਨੇ ਔਰ ਕਥਾਵਾਚਕ ਨੇ ਔਰ ਇੱਥੇ ਸੇਵਾਦਾਰ ਨੇ। ਨਹੀਂ ਤਾਂ ਫਿਰ ਸਮਾਜ ਕੈਸਾ ਹੈ ਕਿ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਜਿਹੜੀ ਜਗ੍ਹਾ ਨੇ ਨਾ, ਜਗ੍ਹਾ ਜਿਹੜੀਆਂ ਘਟਦੀਆਂ ਜਾ ਰਹੀਆਂ ਨੇ, ਵਧਾਉਣ ਵਾਸਤੇ ਸਾਡਾ ਉਪਰਾਲਾ ਕੋਈ ਨਹੀਂ ਹੈ। ਅਸੀਂ ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰਾਂ ਵਾਸਤੇ ਬੜੇ ਵੱਡੇ ਵੱਡੇ ਜਿਹੜੇ ਮਹਿਲ ਉਸਾਰਨ ਦੇ ਸੁਪਨੇ ਜਿਹੜੇ ਨੇ ਹਰ ਟਾਈਮ ਸਾਡੇ ਮਨਾਂ ਦੇ ਵਿੱਚ ਘੁੰਮਦੇ ਰਹਿੰਦੇ ਨੇ, ਪਰ ਜਦੋਂ ਦਰਬਾਰ ਵਿੱਚ ਕੋਈ ਸੁੱਖ ਸਹੂਲਤ ਸੰਗਤਾਂ ਵਾਸਤੇ ਲੈਣੀ ਹੈ ਨਾ, ਤਾਂ ਪੋਲੇ ਜਿਹੇ ਮੂੰਹ ਨਾਲ ਕਹਿ ਦਿੰਦੇ ਆ ਜੀ ਇਹ ਤਾਂ ਅਕਾਲ ਪੁਰਖ ਵਾਹਿਗੁਰੂ ਦਾ ਕੰਮ ਹੈ, ਬਾਬੇ ਨੇ ਆਪੇ ਕਰਵਾ ਲੈਣਾ, ਪਰ ਆਪਾਂ ਇਹਦੇ 'ਚ ਕੋਈ ਯੋਗਦਾਨ ਨਹੀਂ ਪਾਉਣਾ। ਇਸ ਕਰਕੇ ਜਿਹੜਾ ਇਹ ਦਰਬਾਰ ਹੈ ਨਾ, ਇਸ ਵਿੱਚ ਬਹੁਤ ਸਾਰੀਆਂ ਸੁੱਖ ਸਹੂਲਤਾਂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦੀਆਂ ਲੋਰੀਆਂ ਲੈਣ ਦੇ ਵਾਸਤੇ ਚਾਹੀਦੀਆਂ ਨੇ, ਕਿਉਂਕਿ ਉਹਨਾਂ ਦੀ ਵਰਸੋਈ ਹੋਈ ਇਹ ਧਰਮਸ਼ਾਲਾ ਹੈ। ਘਰ ਘਰ ਅੰਦਰ ਧਰਮਸ਼ਾਲ, ਉਹਨਾਂ ਦਾ ਹੁਕਮ ਆਉਂਦੀ ਹੈ। ਪਹਿਲੀ ਗੱਲ ਤਾਂ ਇਹ ਬੇਨਤੀ ਹੈ। ਦੂਸਰੀ ਇਹ ਹੈ ਕਿ ਅੱਜ ਸੰਗਰਾਂਦ ਮਹੀਨੇ ਦਾ ਜੋ ਪਵਿੱਤਰ ਦਿਹਾੜਾ ਹੈ, ਜੋ ਥਿੱਤਾ ਬਾਰਾਂ ਦੇ ਹਿਸਾਬ ਨਾਲ ਹਰ ਮਹੀਨੇ ਆਪਾਂ ਮਨਾਉਂਦੇ ਹਾਂ, ਔਰ ਉਹ ਆਪ ਸਮੁੱਚੀਆਂ ਸੰਗਤਾਂ ਦੇ ਹਿੱਸੇ ਆਇਆ ਹੈ ਕਿ ਅੱਜ ਇਹ ਦਿਨ ਜਿਹੜਾ ਮਨਾਇਆ ਔਰ ਸ਼ਹੀਦਾਂ ਦੇ ਦਿਨ ਜਿਹੜੇ ਚੱਲ ਰਹੇ ਨੇ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਔਰ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦੀ ਸ਼ਹੀਦੀ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਇਹ ਸਮਾਗਮ ਹੈ ਜਿਹੜਾ ਚੱਲ ਰਿਹਾ ਹੈ, ਕਿ ਇਹ ਜਿਹੜਾ ਸਮਾਗਮ ਹੈ ਨਾ, ਇਹਨੂੰ ਹੈਰੀ ਖੈਰੀ ਨਾ ਸਮਝੋ। ਵੱਡੇ ਕਰਮਾਂ ਵਾਲਿਆਂ ਦੇ ਹਿੱਸੇ ਜਿਹੜਾ ਹੈ ਇਹ ਦਿਨ ਆਉਂਦੇ ਨੇ ਕਿ ਸਾਢੇ ਤਿੰਨ ਸੌ ਸਾਲਾਂ ਉਹ ਸ਼ਹੀਦੀ ਪੁਰਬ ਹੈ ਕਿ ਜਿੱਥੇ ਗੁਰੂ ਸਾਹਿਬ ਨੇ ਵਰਸੋਇਆ ਹੈ ਕਿ ਕੀਨੋ ਵੱਡਾ ਕਲੂ ਮੇ ਸਾਕਾ। ਕਲਯੁੱਗ ਦੇ ਵਿੱਚ ਸਭ ਤੋਂ ਵੱਡਾ ਸਾਕਾ ਇਹ ਹੋਇਆ ਕਿ ਸਾਡੇ ਮਹਾਨ ਰਹਿਬਰ ਜਿਹਨੇ ਸਮੁੱਚੀ ਲੁਕਾਈ ਵਾਸਤੇ ਸੱਚ ਮੰਗਿਆ ਤੇ ਉਹਨਾਂ ਦਾ ਜਿਹੜਾ ਸੀਸ ਹੈ ਉਹ ਦਿੱਲੀ ਚਾਂਦਨੀ ਚੌਂਕ ਸਜ਼ਾ ਦੇ ਤੌਰ ਤੇ ਇੱਥੋਂ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰਕੇ ਉੱਥੇ ਲਿਜਾ ਕੇ ਜਿਹੜਾ ਸਿਰ ਧੜ ਨਾਲੋਂ ਵੱਖਰਾ ਕਰ ਦਿੱਤਾ ਹੈ। ਕਲਯੁੱਗ ਦਾ ਸਭ ਤੋਂ ਵੱਡਾ ਸਾਕਾ ਹੈ। ਸੋ ਉਹਨਾਂ ਦਾ ਸ਼ਹੀਦੀ ਪੁਰਬ ਹੈ ਜਿਹੜਾ ਉਹ ਤੇਈ, ਚੌਵੀ ਤੇ ਪੱਚੀ ਤਰੀਕ ਨੂੰ ਗੁਰੂ ਘਰ ਵਿੱਚ ਮਨਾਇਆ ਜਾਣਾ ਹੈ ਔਰ ਇਸ ਵਿੱਚ ਸਮੁੱਚੀਆਂ ਧਾਰਮਿਕ ਤੇ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਸ਼ਿਰਕਤ ਕਰਨਗੇ। ਸਮੁੱਚੇ ਪਰਿਵਾਰਾਂ ਨੂੰ ਬੇਨਤੀ ਹੈ ਭਾਈ ਕਿ ਸਾਰਿਆਂ ਨੇ ਆਪਣੀ ਸ਼ਰਧਾਂਜਲੀ ਹੈ ਜਿਹੜੀ ਮਹਾਨ ਰਹਿਬਰ ਨੂੰ ਦੇਣੀ ਹੈ ਤੇ ਉਹਨਾਂ ਦੇ ਦਿੱਤੇ ਹੋਏ ਗੁਣਾਂ ਦੇ ਪਰਉਪਕਾਰਾਂ ਦਾ ਜਿਹੜਾ ਗੁਣਗਾਨ ਹੈ ਇੱਥੇ ਕੀਤਾ ਜਾਏਗਾ ਤੇ ਸਾਰਿਆਂ ਨੇ ਇਸ ਵਿੱਚ ਯੋਗਦਾਨ ਪਾਉਣਾ ਹੈ। ਹੁਣ ਸਮਾਂ ਜਿਹੜਾ ਹੈ ਆਪਾਂ ਅੱਠ ਵਜੇ ਦਾ ਰੱਖਿਆ ਸੀ, ਅੱਠ ਵੀਹ ਹੋ ਗਏ ਨੇ।
ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।